ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ ਟੌਪ ਬਰੀਡ, ਤਾਜੀ ਸੂਣ ਵਾਲੀ ਹੈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈਗੀ। ਇੱਕ ਬਾਈ ਕੋਲੇ ਜਰਸੀ ਵੱਛੀ ਆ ਬਈ, ਥੋੜੇ ਕੁ ਦਿਨਾਂ ਦੀ ਵੱਛੀ ਆ, ਟੌਪ ਬਰੀਡ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਜੂਬੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ
ਤਪਾ। ਨੇੜੇ ਪਿੰਡ ਸਹਿਣੇ ਦੇ ਭਦੌੜ ਹੈ ਮੋਬਾਈਲ ਨੰਬਰ ਬੋਲ ਦਿਓ।
ਨਾ? ਭਦੌੜ ਜੀ। 98157 71947।
ਠੀਕ ਆ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀ ਪਹਿਲਾ ਸੂਆ ਸੂੰਦੀ ਹੈ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਜੀ 15 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
15 ਤਰੀਕ ਨੂੰ, ਅੱਜ 6 ਤਰੀਕ ਹੋ ਗਈ ਹੈ ਨਾ?
ਹਾਂਜੀ।
ਮੰਨ ਕੇ ਚੱਲ 8-9 ਦਿਨ ਪਏ ਆ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਜੀ 18-19 ਕਿਲੋ।
ਠੀਕ ਆ ਬਾਈ। ਬਰੀਡ ਚੰਗੀ ਆ ਬਾਈ, ਅਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਥਣ ਇੱਕ ਨੰਬਰ ਲੱਗਿਆ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ ਆ ਬਾਈ, ਹਨਾ। ਤੇ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਚਾਰ ਦੰਦ ਦਾ ਮੂੰਹ, ਚਾਰ ਦੰਦ ਦਾ ਬਾਈ ਮੂੰਹ, ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ। ਤਿਆਰੀ ਵਹਿੜ ਦੀ ਖੈਰ ਬਹੁਤ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਠੰਡੀ ਬਹੁਤ ਆ ਹਨਾ?
ਹਾਂਜੀ।
ਥੋੜੇ ਥੋੜੇ ਸਿੰਗ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪਲੀ ਵੀ ਫੁੱਲ ਆ, ਯਾਤ ਫੁੱਲ ਆ, ਚਮਕ ਫੁੱਲ ਆ, ਬਰੀਕੀ ਚ ਫੁੱਲ ਆ ਬਾਈ। ਦੁੱਧ ਵਾਲੀ ਵਹਿੜ ਆ, ਨਾ ਗਰਮੀ ਮੰਨੇ, ਫੈਂਟ ਫੁੱਲ ਆਊਗੀ ਬਾਈ। ਕੀ ਮੁੱਲ ਆ ਵੀਰੇ?
ਮੁੱਲ ਜੀ ਫੋਨ ਤੇ ਕਰਾਂਗੇ।
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਲੈ ਆ ਸਾਰੀਆਂ ਬਲ ਢਿੱਲਾਂ ਕੱਢੂਗੀ ਤੇ ਫੇਰ ਕਰਮ ਵਾਲੀ ਨੇ ਸੂਣਾ। ਤੇ ਥਣ ਦੇਖੋ ਬਾਈ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਚੀ ਕੱਚੀ ਆ ਕੱਲੀ, ਬਣੂ ਬਹੁਤ ਆ ਨਾ ਬਾਈ?
ਹਾਂਜੀ, ਬਣੂ।
ਠੰਡੀ ਫੁੱਲ ਆ ਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਠੰਡੀ ਫੁੱਲ ਆ ਜੀ,
ਕਿਆ ਬਾਤ ਆ, ਠੰਡੀ ਬਹੁਤ ਆ। ਡਾਇਮੰਡ ਪੀਸ ਆ, ਗਰਮੀਆਂ ਦਾ ਤੋਹਫਾ ਬਾਈ, ਨਜ਼ਾਰੇ ਦਿਓ ਕਿ ਨਹੀਂ ਬਾਈ?
ਹਾਂਜੀ।
ਅੱਗੇ ਵੱਛੀ, ਕਿੰਨੀ ਉਮਰ ਹੈ ਇਹਦੀ?
ਇਹ ਜੀ 10 ਦਿਨਾਂ ਦੀ ਹੈ।
10 ਦਿਨਾਂ ਦੀ ਆ, ਠੀਕ ਆ ਬਾਈ। ਕਿਹੜੇ ਟੀਕੇ ਦੀ ਆ, ਪਤਾ ਕੁਛ?
ਠੀਕ ਹੈ। ਜੈਗ।
ਜਿੱਗ ਸੀਮਨ ਦੀ ਹੈ ਨਾ ਵੀਰੇ?
ਹਾਂਜੀ।
ਬਿਊਟੀ ਇੱਕ ਨੰਬਰ, ਟੋਆ ਟੂਆ ਪੂਰਾ ਚੰਗਾ, ਝੋਲੀ ਨੇੜ ਤੋਂ ਝੋਲੀ ਦਿਖਾ ਦੇ ਬਈ। ਚਾਰ ਹੀ ਥਣ, ਗੁਲਾਬੀ ਥਣ ਦਿਖਾਉਂਦੇ ਆ ਕੱਲਾ ਕੱਲਾ। ਲੈ ਬਈ, ਝੋਲੀ ਚੈੱਕ ਕਰਿਓ ਕਰਮ, ਕਿਆ ਬਾਤ ਆ ਬਈ। ਮਾੜੀ ਤੋਰ ਵੀ ਦੇ ਬਈ। ਬਿਊਟੀ ਇੱਕ ਨੰਬਰ ਆ ਬਈ, ਤੇ 10 ਕੁ ਦਿਨਾਂ ਦੀ ਬਾਈ ਜੀ ਨੇ ਸਾਰੀ ਉਮਰ ਦੱਸੀ ਆ। ਬਿਊਟੀ ਚੈੱਕ ਕਰੋ, ਟੋਆ ਟੂਆ ਹੁਣੇ ਤੋਂ ਹੀ ਕਿੰਨਾ ਚੰਗਾ ਗਾ। ਤੇ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਵੱਛੀ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਬੰਦ ਵੀਰੇ। ਤੋਰਾ ਇੱਕ ਨੰਬਰ, ਚਮਕ ਚਮਕ ਫੁੱਲ ਆ। ਇਹਦੀ ਮਾਂ ਬਾਈ ਕੋਲੇ ਹੈਗੀ ਆ, ਬਾਈ ਕਹਿੰਦਾ ਚੰਗੇ ਦੁੱਧ ਤੇ ਚੱਲਦੀ ਆ, ਤੇ ਰਿਕਾਰਡ ਇੱਕ ਨੰਬਰ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।